ਕਰਦੀ ਇਕਤਰਤਾ ਹੋਈ ਆ ਤੇ ਸਰਵ ਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਚੀਆਂ ਸੰਤਾ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਜੋ ਹੇਠ ਲਿਖੇ ਅਨੁਸਾਰ ਪਹਿਲਾ ਮਤਾ ਇਹ ਹੈ ਕਿ ਮਸੀਤ ਭਾਈ ਜਾਰਾ ਜਿਹੜਾ ਵਾ ਜਿਹੜੀ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਮਤਾ ਇਹ ਹੈ ਕਿ ਨਾ ਪਰਿਵਾਰਾਂ ਨਾਲ ਜਦੋਂ ਇਹ ਜੜੇ ਨੇ ਮਸੀਬਾਈ ਚਾਰਾ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਇਹ ਕਹਣ ਫਿਰ ਦਫਨਾਉਣਾ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤ ਹੈ ਕਿ ਮਸੀਬਾਈ ਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਕਿਉਂ ਲਾ ਸਕਦੇ ਚੌਥਾ ਮਤੇ ਹੈ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਮਤੇ ਆ ਨਗਰ ਦੀ ਇਕਤਰਤਾ ਆ ਜੇ ਸਰਵ ਸੰਮਤੀ ਨਾਲ ਨਗਰ ਸੰਘਰ ਕੋਡ ਦੀਆਂ ਸਮੂਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ ਦੋ ਹੇਠ ਲਿਖੇ ਅਨੁਸਾਰ ਪਹਿਲਾ ਮਤਾ ਇਹ ਆ ਕਿ ਮਸੀਹ ਭਾਈਚਾਰਾ ਜਿਹੜਾ ਵਾ ਜਿਹੜੀ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਬੁਝਾ ਮਤਾ ਇਹ ਆਗੇ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੜੇ ਨੇ ਮੁਸੀਬਾਈ ਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਕਹਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਾ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤੇ ਆਏ ਆ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ। ਕੇਵਲ ਆਪਣੇ ਘਰਾਂ ਦੇ ਅੰਦਰ ਹੀ ਉਹ ਲਾ ਸਕਦੇ। ਚੌਥਾ ਮਤੇ ਆਏ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ। ਇਹ ਜਿਹੜੇ ਮਤੇ ਆ ਚੰਗਰ ਦੀ ਇਕਤਰਤਾ ਆ। ਇਸ ਤਰ੍ਹਾਂ ਸਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ। ਜੋ ਹੈ ਲੇਕੇ ਅਨੁਸਾਰ ਪਹਿਲਾ ਮਤਾ ਇਹ ਹੈ ਕਿ ਮਸੀਬ ਭਾਈ ਜਾਰਾ ਜਿਹੜਾ ਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਮਤਾ ਇਹ ਹੈ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਬ ਭਾਈ ਜਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਇਹ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਇਹ ਕਹਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦਾ ਤੀਜਾ ਮਤ ਆਇਆ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਚੌਥਾ ਮਤ ਆਇਆ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ